ਅੱਜ ਆਪਾਂ ਬਣਾ ਰਹੇ ਹਾਂ ਬਹੁਤ ਹੀ ਸੌਖੇ ਤਰੀਕੇ ਨਾਲ ਆਲੂ ਤੇ ਪਿਆਜ਼ ਦੇ ਪਕੌੜੇ, ਤੇ ਇਹਨਾਂ ਦਾ ਟੇਸਟ ਇੰਨਾ ਜ਼ਿਆਦਾ ਵਧੀਆ ਆਉਂਦਾ ਨਾ ਕਿ ਤੁਸੀਂ ਇਹ ਜਿਹੜੇ ਪਕੌੜੇ ਬਾਰ-ਬਾਰ ਬਣਾਓਗੇ। ਜ਼ਿਆਦਾ ਸਮਾਨ ਦੀ ਵੀ ਜ਼ਰੂਰਤ ਨਹੀਂ, ਘਰ ਦੇ ਵਿੱਚ ਜੋ ਕਿਚਨ ਦੇ ਵਿੱਚ ਸਮਾਨ ਹੁੰਦਾ ਨਾ, ਉਹਦੇ ਨਾਲ ਹੀ ਆਪਾਂ ਮਸਾਲਾ ਤਿਆਰ ਕਰਾਂਗੇ ਤੇ ਪਕੌੜੇ ਇੰਨੇ ਜ਼ਿਆਦਾ ਕ੍ਰਿਸਪੀ ਬਣਨਗੇ, ਤੁਸੀਂ ਆਵਾਜ਼ ਸੁਣ ਸਕਦੇ ਹੋ। ਸੋ ਇਹਨਾਂ ਨੂੰ ਕਿਸ ਤਰੀਕੇ ਨਾਲ ਕ੍ਰਿਸਪੀ ਬਣਾਉਣਾ ਤੇ ਇੰਨੇ ਜ਼ਿਆਦਾ ਟੇਸਟੀ ਬਣਾਉਣਾ, ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ। ਦੇਖੋ ਜੀ, ਟੋਮੈਟੋ ਕੈਚਅਪ ਦੇ ਨਾਲ ਜਦੋਂ ਗਰਮਾ ਗਰਮ ਪਕੌੜੇ ਸਰਵ ਕਰੋਗੇ ਤਾਂ ਬਹੁਤ ਟੇਸਟੀ ਲੱਗਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਆਲੂ ਤੇ ਪਿਆਜ਼ ਦੇ ਪਕੌੜੇ ਬਣਾ ਕੇ ਤਿਆਰ ਕਰਾਂਗੇ। ਵੈਸੇ ਤਾਂ ਆਲੂ ਤੇ ਪਿਆਜ਼ ਦੇ ਪਕੌੜੇ ਹਰ ਕੋਈ ਬਣਾ ਲੈਂਦਾ, ਪਰ ਜਿਹੜੇ ਅੱਜ ਆਪਾਂ ਇਹ ਪਕੌੜੇ ਬਣਾ ਰਹੇ ਹਾਂ ਨਾ, ਇਹਦੇ ਵਿੱਚ ਇੱਕ ਤਾਂ ਸੀਕ੍ਰੇਟ ਮਸਾਲਾ ਐਡ ਕਰਾਂਗੇ ਵੀ ਜਿਹਦੇ ਨਾਲ ਪਕੌੜਿਆਂ ਦਾ ਟੇਸਟ ਬਹੁਤ ਵਧੀਆ ਆਊਗਾ, ਤੇ ਇੱਕ ਇਹਦੇ ਵਿੱਚ ਇਹੋ ਜਿਹੀ ਇੱਕ ਚੀਜ਼ ਐਡ ਕਰਾਂਗੇ ਵੀ ਜਿਹਦੇ ਨਾਲ ਬਹੁਤ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਚਲੋ ਜੀ, ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਣੇ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਸਭ ਤੋਂ ਪਹਿਲਾਂ ਜੀ ਇਹ ਪਕੌੜੇ ਬਣਾਉਣ ਦੇ ਲਈ ਇੱਥੇ ਆਪਾਂ ਸਬਜ਼ੀਆਂ ਲੈ ਲਈਆਂ, ਯਾਨੀ ਕਿ ਆਪਾਂ ਲੈ ਲਏ ਇੱਥੇ ਆਲੂ ਤੇ ਪਿਆਜ਼। ਇਹਨਾਂ ਨੂੰ ਆਪਾਂ ਜਿਹੜਾ ਛਿੱਲ ਕੇ ਧੋ ਲਿਆ ਬਾਅਦ 'ਚ। ਆਲੂ ਆਪਣੇ ਕੋਲੇ ਵੱਧ ਹੈ ਤੇ ਪਿਆਜ਼ ਸਿਰਫ ਆਪਾਂ ਦੋ ਵਰਤਾਂਗੇ। ਆਲੂਆਂ ਦੇ ਆਪਾਂ ਇਸ ਤਰੀਕੇ ਨਾਲ ਸਲਾਈਸ ਕਰ ਲਾਂਗੇ। ਦੇਖੋ, ਜ਼ਿਆਦਾ ਆਪਾਂ ਪਤਲੇ ਸਲਾਈਸ ਨਹੀਂ ਕਰਨੇ ਹੈਗੇ, ਨਾ ਜ਼ਿਆਦਾ ਮੋਟੇ ਰੱਖਣੇ ਆ। ਉਸ ਤੋਂ ਬਾਅਦ ਇਹਨਾਂ ਦੀ ਇਸ ਤਰੀਕੇ ਨਾਲ ਕਟਿੰਗ ਕਰ ਲੈਣੀ ਹੈ, ਜਿਵੇਂ ਆਪਾਂ ਫਰੈਂਚ ਫਰਾਈਜ਼ ਬਣਾਉਂਦੇ ਸਮੇਂ ਕਰਦੇ ਹੁੰਦੇ ਆ। ਦੇਖੋ, ਸਾਰੇ ਆਲੂਆਂ ਦੀ ਮੈਂ ਕਟਿੰਗ ਇਸ ਤਰੀਕੇ ਨਾਲ ਕਰ ਲਈ ਹੈ। ਹੁਣ ਜਿਹੜੇ ਪਿਆਜ਼ ਸੀਗੇ, ਉਹਨਾਂ ਦੀ ਵੀ ਮੈਂ ਇਸ ਤਰੀਕੇ ਨਾਲ ਸਲਾਈਸ ਦੇ ਵਿੱਚ ਕਟਿੰਗ ਕਰ ਲੂੰਗੀ, ਬਿਲਕੁਲ ਪਤਲੇ ਪਤਲੇ ਸਲਾਈਸ ਕੱਟ ਲੂੰਗੀ ਇਹਦੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਅੱਧੇ ਪਿਆਜ਼ ਤੇ ਅੱਧੇ ਆਲੂ ਵੀ ਐਡ ਕਰ ਸਕਦੇ ਹੋ ਬਰਾਬਰ ਬਰਾਬਰ ਮਾਤਰਾ 'ਚ, ਪਰ ਮੈਂ ਦੋ ਪਿਆਜ਼ ਹੀ ਐਡ ਕੀਤੇ ਆ। ਤੇ ਹੁਣ ਸਾਰੇ ਪਿਆਜ਼ ਇਸ ਤਰੀਕੇ ਨਾਲ ਹੀ ਆਪਾਂ ਕੱਟ ਲਾਂਗੇ। ਦੇਖੋ ਜੀ, ਇਹ ਪਕੌੜੇ ਬਣਾਉਣੇ ਬਹੁਤ ਹੀ ਆਸਾਨ ਹੈ, ਕਿਉਂਕਿ ਪਿਆਜ਼ ਤੇ ਆਲੂ ਹਰ ਵਕਤ ਘਰ ਦੇ ਵਿੱਚ ਹੁੰਦੇ ਆ ਤਾਂ ਆਪਾਂ ਝਟਪਟ ਬਣਾ ਸਕਦੇ ਹਾਂ। ਪਰ ਇਹਨਾਂ ਪਕੌੜਿਆਂ ਨੂੰ ਹੋਰ ਜ਼ਿਆਦਾ ਆਪਾਂ ਟੇਸਟੀ ਕਿਵੇਂ ਬਣਾ ਸਕਦੇ ਹਾਂ, ਕਿਸ ਤਰੀਕੇ ਦਾ ਮਸਾਲਾ ਜਿਹੜਾ ਉਹ ਆਪਾਂ ਘਰ ਦੇ ਵਿੱਚ ਹੀ ਆਸਾਨੀ ਨਾਲ ਘਰ ਦੇ ਵਿੱਚ ਜੋ ਚੀਜ਼ਾਂ ਹੁੰਦੀਆਂ ਉਹਦੇ ਨਾਲ ਤਿਆਰ ਕਰ ਸਕਦੇ ਹਾਂ, ਉਹ ਆਪਾਂ ਬਣਾਉਣੇ ਆ। ਸੋ ਮਸਾਲਾ ਬਣਾਉਣ ਦੇ ਲਈ 2 ਚਮਚ ਆਪਾਂ ਇੱਥੇ ਧਨੀਏ ਦੇ ਸਾਬਤ ਦੇ ਲੈ ਲਏ ਆ ਤੇ 1 ਚਮਚ ਜੀਰੇ ਦਾ, ਅੱਧਾ ਚਮਚ ਸੌਂਫ ਦਾ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਤੇ ਦੋ ਆਪਾਂ ਲੈਤੀਆਂ ਨੇ ਸੁੱਕੀਆਂ ਲਾਲ ਮਿਰਚਾਂ। ਮੀਡੀਅਮ ਜਿਹੀ ਫਲੇਮ ਤੇ ਆ ਜਿਹੜਾ ਇਹਨਾਂ ਨੂੰ ਡਰਾਈ ਰੋਸਟ ਕਰਾਂਗੇ। ਜਿਵੇਂ ਜਿਵੇਂ ਆਪਾਂ ਇਹਨਾਂ ਨੂੰ ਡਰਾਈ ਰੋਸਟ ਕਰਾਂਗੇ, ਜਿਹੜੇ ਇਹ ਮਸਾਲੇ ਆ ਉਹ ਵਧੀਆ ਭੁੱਜ ਜਾਣਗੇ। ਉਦੋਂ ਤੱਕ ਇਹਨਾਂ ਮਸਾਲਿਆਂ ਨੂੰ ਭੁੰਨਣਾ ਜਦੋਂ ਤੱਕ ਵਧੀਆ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ ਤੇ ਇਸ ਤਰੀਕੇ ਨਾਲ ਇਹਨਾਂ ਦਾ ਕਲਰ ਨਹੀਂ ਚੇਂਜ ਹੋ ਜਾਂਦਾ। ਜਿੰਨਾ ਵਧੀਆ ਇਹਨਾਂ ਨੂੰ ਡਰਾਈ ਰੋਸਟ ਕਰਾਂਗੇ, ਇਹਨਾਂ ਦਾ ਜਿਹੜਾ ਫਲੇਵਰ ਆ ਉਹ ਐਕਟਿਵ ਹੋ ਜਾਊਗਾ। ਤੇ ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਮਿਕਸੀ ਵਾਲੇ ਜੱਗ ਦੇ ਵਿੱਚ ਐਡ ਕਰਕੇ ਬਿਲਕੁਲ ਬਰੀਕ ਆਪਾਂ ਇਹ ਮਸਾਲਾ ਜਿਹੜਾ ਤਿਆਰ ਕਰ ਲਾਂਗੇ। ਦੇਖੋ, ਇਸ ਤਰੀਕੇ ਦਾ। ਇਹਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਨੈਕਸਟ ਟਾਈਮ ਜਦੋਂ ਪਕੌੜੇ ਬਣਾਓ, ਫਿਰ ਇਹਨੂੰ ਐਡ ਕਰੋਗੇ ਨਾ, ਪਕੌੜੇ ਬਹੁਤ ਟੇਸਟੀ ਬਣਨਗੇ। ਹੁਣ ਆਪਾਂ ਇੱਥੇ ਪਿਆਜ਼ ਤੇ ਆਲੂ ਚੀਰ ਲਏ ਸੀ, ਉਹਨਾਂ ਨੂੰ ਇੱਕ ਖੁੱਲ੍ਹੇ ਬਰਤਨ 'ਚ ਐਡ ਕਰ ਲਿਆ। ਇਹਦੇ ਵਿੱਚ ਦੋ ਕੌਲੀਆਂ ਆਪਾਂ ਬੇਸਣ ਦੀਆਂ ਐਡ ਕਰ ਦਿਆਂਗੇ। ਘਰ ਦੇ ਵਿੱਚੋਂ ਕੋਈ ਵੀ ਕੌਲੀ ਜਾਂ ਕੱਪ ਸੈੱਟ ਕਰ ਲਿਓ। ਪਕੌੜੇ ਬਹੁਤ ਜ਼ਿਆਦਾ ਕ੍ਰਿਸਪੀ ਬਣਨ, ਉਹਦੇ ਲਈ ਆਪਾਂ ਚੌਲਾਂ ਦੇ ਆਟੇ ਦੇ 2 ਚਮਚ ਐਡ ਕਰਤੇ, ਛੋਟਾ ਚਮਚ ਅੱਧਾ ਆਪਾਂ ਨਮਕ ਦਾ, ਫਿਰ ਹਲਦੀ ਤੇ ਇੱਕ ਜਿਹੜਾ ਆਪਾਂ ਚਮਚਾ ਛੋਟਾ ਅਜਵਾਇਣ ਦਾ ਕ੍ਰਸ਼ ਕਰਕੇ ਐਡ ਕਰਾਂਗੇ। ਅਜਵਾਇਣ ਤੁਸੀਂ ਜ਼ਰੂਰ ਪਕੌੜਿਆਂ ਦੇ ਵਿੱਚ ਐਡ ਕਰਿਓ।
ਤੇ ਜਦੋਂ ਵੀ ਪਕੌੜੇ ਬਣਾਉਣੇ ਹੋ ਨਾ, ਅਜਵਾਇਣ ਜ਼ਰੂਰ ਐਡ ਕਰਿਆ ਕਰੋ, ਟੇਸਟ ਬਹੁਤ ਵਧੀਆ ਆਉਂਦਾ ਗਾ। ਹੁਣ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਦੇ 2-3 ਚਮਚ ਐਡ ਕਰ ਦਿਆਂਗੇ। ਹੁਣ ਇਹ ਮਸਾਲਾ ਜਿਹੜਾ ਆਪਾਂ ਤਿਆਰ ਕਰਕੇ ਰੱਖਿਆ ਸੀ, 2 ਚਮਚ ਭਰ ਕੇ ਇਹ ਐਡ ਕਰ ਦਿਆਂਗੇ। ਇਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ। ਤੁਸੀਂ ਇਹ ਮਸਾਲਾ ਘਰ ਦੇ ਵਿੱਚ ਬਣਾ ਕੇ ਜਦੋਂ ਪਕੌੜਿਆਂ ਦੇ ਵਿੱਚ ਐਡ ਕਰੋਗੇ ਨਾ, ਬਹੁਤ ਵਧੀਆ ਟੇਸਟ ਆਊਗਾ। ਜਿਹੜਾ ਰਹਿ ਗਿਆ ਨਾ, ਇਹਨੂੰ ਮੈਂ ਇੱਕ ਡੱਬੇ ਦੇ ਵਿੱਚ ਪਾ ਕੇ ਰੱਖ ਦੂੰਗੀ, ਜਦੋਂ ਵੀ ਪਕੌੜੇ ਬਣਾਉਣੇ ਹੋਣਗੇ ਅਗਲੀ ਵਾਰ ਮੈਂ ਐਡ ਕਰ ਲੂੰਗੀ। ਤੇ ਹੁਣ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ 2 ਚਮਚ ਭਰ ਕੇ ਐਡ ਕਰ ਦਿਆਂਗੇ। ਤੁਸੀਂ ਚਾਹੋ ਤਾਂ ਪੇਸਟ ਵੀ ਬਣਾ ਸਕਦੇ ਹੋ, ਤੁਸੀਂ ਚਾਹੋ ਤਾਂ ਇੱਥੇ ਲਸਣ ਅਦਰਕ ਵੀ ਐਡ ਕਰ ਸਕਦੇ ਹੋ। ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕਰ ਦਿਆਂਗੇ। ਤੇ ਫਿਰ ਜੀ 1 ਚਮਚਾ ਆਪਾਂ ਇਹਦੇ ਵਿੱਚ ਬੇਕਿੰਗ ਪਾਊਡਰ ਦਾ ਐਡ ਕਰਤਾ ਤੇ ਉੱਪਰੋਂ ਥੋੜ੍ਹਾ ਜਿਹਾ ਪਾਣੀ ਐਡ ਕਰ ਦਿਆਂਗੇ ਤੇ ਇਹਨੂੰ ਮਿਕਸ ਕਰ ਦਿਆਂਗੇ। ਬੇਕਿੰਗ ਪਾਊਡਰ ਐਡ ਕਰਨ ਨਾਲ ਪਕੌੜੇ ਆ ਜਿਹੜੇ ਵਧੀਆ ਚੰਗੇ ਤਰੀਕੇ ਨਾਲ ਫੁੱਲਣਗੇ ਤੇ ਵਿੱਚੋਂ ਵਧੀਆ ਪੱਕਣਗੇ। ਪਾਣੀ ਹੈ ਜਿਹੜਾ ਇੱਕੇ ਵਾਰ ਦੇ ਵਿੱਚ ਸਾਰਾ ਨਹੀਂ ਐਡ ਕਰਨਾ, ਥੋੜ੍ਹਾ ਥੋੜ੍ਹਾ ਪਾਣੀ ਐਡ ਕਰਦੇ ਜਾਵਾਂਗੇ ਤੇ ਇਹਨੂੰ ਆਪਾਂ ਮਿਕਸ ਕਰਦੇ ਜਾਵਾਂਗੇ। ਇਸ ਤਰੀਕੇ ਨਾਲ ਜਿਹੜਾ ਮਿਕਸਚਰ ਹੈ ਪਕੌੜਿਆਂ ਦਾ, ਉਹ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ, ਕਿਉਂਕਿ ਜੇਕਰ ਆਪਾਂ ਜ਼ਿਆਦਾ ਪਾਣੀ ਐਡ ਕਰ ਦਿਆਂਗੇ, ਸਬਜ਼ੀਆਂ ਦੇ ਵਿੱਚ ਵੀ ਪਾਣੀ ਹੁੰਦਾ, ਫਿਰ ਜਿਹੜੇ ਪਕੌੜਿਆਂ ਦਾ ਇਹ ਮਿਕਸਚਰ ਆ ਉਹ ਜ਼ਿਆਦਾ ਗਿੱਲਾ ਹੋ ਜਾਊਗਾ, ਜਿਹਦੀ ਵਜ੍ਹਾ ਕਾਰਨ ਪਕੌੜੇ ਆ ਜਿਹੜੇ ਕ੍ਰਿਸਪੀ ਨਹੀਂ ਬਣਨੇ। ਤੇ ਹੁਣ ਜੇ ਪਕੌੜਿਆਂ ਦਾ ਮਿਕਸਚਰ ਹੈ ਜਿਹੜਾ ਬਿਲਕੁਲ ਤਿਆਰ ਹੋ ਗਿਆ, ਪਕੌੜੇ ਆਪਾਂ ਬਣਾਉਣੇ ਸਟਾਰਟ ਕਰਾਂਗੇ। ਜੇ ਤੁਸੀਂ ਚਾਹੋ ਤਾਂ ਇਹਨੂੰ 5 ਮਿੰਟ ਰੈਸਟ ਕਰਨ ਵਾਸਤੇ ਵੀ ਰੱਖ ਦਿਓ ਨੇ, ਨਾਲ ਦੀ ਨਾਲ ਜਿਹੜੇ ਪਕੌੜੇ ਫਰਾਈ ਕਰ ਸਕਦੇ ਹੋ। ਦੇਖੋ, ਇੰਨਾ ਕੁ ਪਾਣੀ ਆਪਾਂ ਇਹਦੇ ਵਿੱਚ ਐਡ ਕੀਤਾ ਹੈਗਾ, ਇੰਨਾ ਕੁ ਗਿੱਲਾ ਇਹ ਮਿਕਸਚਰ ਆ, ਜ਼ਿਆਦਾ ਆਪਾਂ ਇਹਨੂੰ ਗਿੱਲਾ ਨਹੀਂ ਕੀਤਾ। ਤੇ ਹੁਣ ਆਪਾਂ ਇੱਧਰ ਤੇਲ ਵੀ ਗਰਮ ਕਰ ਲਿਆ, ਤੇਲ ਨੂੰ ਚੈੱਕ ਕਰ ਲਿਆ ਸੀ ਪਹਿਲਾਂ ਆਪਾਂ। ਦੇਖੋ, ਇਸ ਤਰੀਕੇ ਦਾ ਗਰਮ ਹੋਣਾ ਚਾਹੀਦਾ, ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਹਲਕੀ ਜਿਹੀ ਫਲੇਮ ਤੇ ਹੈ ਜਿਹੜਾ, ਯਾਨੀ ਕਿ ਮੀਡੀਅਮ ਜਿਹੀ ਫਲੇਮ ਤੇ ਆਪਾਂ ਇਹਦੇ ਵਿੱਚ ਪਕੌੜੇ ਇੱਕ ਇੱਕ ਕਰਕੇ ਛੱਡ ਦਿਆਂਗੇ। ਤੇ ਜਦੋਂ ਪਕੌੜੇ ਹਲਕੇ ਜਿਹੇ ਪੱਕਣੇ ਸਟਾਰਟ ਹੋ ਗਏ, ਤੁਹਾਨੂੰ ਲੱਗਿਆ ਵੀ ਇਹ ਗੋਲਡਨ ਬਣਨੇ ਸਟਾਰਟ ਹੋ ਗਏ ਆ, ਤਾਂ ਤੁਸੀਂ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਖੁਰਚਣੇ ਦੀ ਮਦਦ ਨਾਲ ਇਹਨਾਂ ਨੂੰ ਹਿਲਾ ਦਿਓ ਵੀ ਇਹ ਤਲੇ ਦੇ ਨਾਲ ਚਿਪਕ ਨਾ ਜਾਣ। ਫਿਰ ਇਸ ਤਰੀਕੇ ਨਾਲ ਘੁਮਾਉਂਦੇ ਹੋਏ ਸਾਰੀਆਂ ਕਿਨਾਰੀਆਂ ਤੋਂ ਇਹਨਾਂ ਨੂੰ ਵਧੀਆ ਗੋਲਡਨ ਕਰ ਲਿਓ। ਜੇ ਤਾਂ ਇਸ ਤਰੀਕੇ ਨਾਲ ਤੇਲ ਹੈ ਜਿਹੜਾ ਕੜਾਹੀ ਦੇ ਵਿੱਚ ਜ਼ਿਆਦਾ ਹੋਊਗਾ, ਫਿਰ ਤਾਂ ਇਹ ਆਪਣੇ ਆਪ ਹੀ ਹੈ ਜਿਹੜੇ ਘੁੰਮਦੇ ਹੋਏ ਇਸ ਤਰੀਕੇ ਨਾਲ ਗੋਲਡਨ ਹੋ ਜਾਣਗੇ। ਜੇ ਕੜਾਹੀ ਦੇ ਵਿੱਚ ਤੇਲ ਥੋੜ੍ਹਾ ਹੋਇਆ, ਫਿਰ ਤੁਸੀਂ ਲਗਾਤਾਰ ਖੁਰਚਣੇ ਨੂੰ ਚਲਾਉਂਦੇ ਹੋਏ ਸਾਰੀਆਂ ਕਿਨਾਰੀਆਂ ਤੋਂ ਇਹਨਾਂ ਨੂੰ ਗੋਲਡਨ ਕਰ ਲਿਓ। ਇਹ ਪਕੌੜੇ ਬਣ ਕੇ ਤਿਆਰ ਹੋ ਗਏ ਸੀ, ਇਹਨਾਂ ਨੂੰ ਇੱਕ ਸਾਈਡ ਤੇ ਕੱਢ ਕੇ ਰੱਖਤਾ ਤੇ ਸੇਮ ਇਸੇ ਤਰੀਕੇ ਨਾਲ ਜਿਹੜੇ ਦੂਜੇ ਰਹਿ ਗਏ ਉਹਨਾਂ ਨੂੰ ਵੀ ਮੈਂ ਫਰਾਈ ਕਰ ਲੂੰਗੀ। ਦੇਖੋ, ਇਹ ਵੀ ਜਦੋਂ ਹਲਕੇ ਜਿਹੇ ਪੱਕ ਗਏ ਤਾਂ ਤਲੇ ਦੇ ਨਾਲ ਥੋੜ੍ਹੇ ਥੋੜ੍ਹੇ ਚਿਪਕਣੇ ਸਟਾਰਟ ਹੋ ਜਾਂਦੇ, ਦੇਖੋ ਇਸ ਤਰੀਕੇ ਨਾਲ। ਤਾਂ ਤੁਸੀਂ ਯਾਨੀ ਕਿ ਅੱਧੇ ਕੁ ਮਿੰਟ ਬਾਅਦ ਹੀ ਜਦੋਂ ਇਹਨਾਂ ਨੂੰ ਤੇਲ ਦੇ ਵਿੱਚ ਛੱਡਤਾ ਨਾ, ਇਸ ਤਰੀਕੇ ਨਾਲ ਥੋੜ੍ਹਾ ਜਿਹਾ ਹਿਲਾ ਦਿਓ ਵੀ ਸਾਰੇ ਅਲੱਗ-ਅਲੱਗ ਹੋ ਜਾਣ। ਕਿੰਨਾ ਵਧੀਆ ਇਹਨਾਂ ਦਾ ਕਲਰ ਆ ਰਿਹਾ, ਦੇਖੋ ਕਿੰਨੇ ਵਧੀਆ ਇਹ ਕ੍ਰਿਸਪੀ ਬਣ ਰਹੇ ਆ, ਦੇਖੋ ਬਹੁਤ ਹੀ ਵਧੀਆ ਬਣ ਰਹੇ ਆ। ਤੇ ਟੇਸਟ ਤਾਂ ਇਹਨਾਂ ਦਾ ਆਪਾਂ ਜਿਹੜੀਆਂ ਇਹਦੇ ਵਿੱਚ ਚੀਜ਼ਾਂ ਐਡ ਕੀਤੀਆਂ ਨੇ ਉਹ ਮਸਾਲੇ ਦੀ ਵਜ੍ਹਾ ਕਾਰਨ ਤੇ ਜਿਹੜੇ ਇੱਕ ਦੋ ਚੀਜ਼ਾਂ ਹੋਰ ਐਡ ਕੀਤੀਆਂ ਨੇ ਉਹਦੀ ਵਜ੍ਹਾ ਕਾਰਨ ਟੇਸਟ ਇਹਨਾਂ ਦਾ ਬਹੁਤ ਵਧੀਆ ਆਉਂਦਾ। ਤੇ ਜ਼ਿਆਦਾ ਆਪਾਂ ਨੂੰ ਸਬਜ਼ੀਆਂ ਦੀ ਵੀ ਜ਼ਰੂਰਤ ਨਹੀਂ, ਇਹ ਨਹੀਂ ਹੈਗਾ ਵੀ ਪਾਲਕ ਜ਼ਰੂਰ ਐਡ ਕਰਨੀ ਹੈ ਪਕੌੜਿਆਂ 'ਚ, ਬਿਲਕੁਲ ਵੀ ਨਹੀਂ। ਬਸ ਆਲੂ ਤੇ ਪਿਆਜ਼ ਦੇ ਆਪਾਂ ਇਹ ਇੰਨੇ ਵਧੀਆ ਇੰਨੇ ਕ੍ਰਿਸਪੀ ਪਕੌੜੇ ਬਣਾ ਕੇ ਤਿਆਰ ਕਰ ਲਏ ਆ। ਹੁਣ ਆਪਾਂ ਇਹਨਾਂ ਨੂੰ ਸਰਵ ਕਰ ਲਾਂਗੇ।
ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਕ੍ਰਿਸਪੀ ਇਹ ਬਣ ਕੇ ਤਿਆਰ ਹੋਏ ਆ, ਜਿਸ ਤਰੀਕੇ ਨਾਲ ਆਪਾਂ ਇਹ ਪਕੌੜੇ ਬਣਾਏ ਆ। ਜਦੋਂ ਵੀ ਇਹਨਾਂ ਨੂੰ ਬਣਾ ਕੇ ਰੱਖ ਦਿਓਗੇ, ਇਸ ਤਰੀਕੇ ਨਾਲ ਹੀ ਇਹ ਕ੍ਰਿਸਪੀ ਰਹਿਣਗੇ। ਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰਾਂਗੇ ਟੋਮੈਟੋ ਕੈਚਅਪ ਦੇ ਨਾਲ। ਇੱਕ ਪਕੌੜਾ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਤਾ ਵੀ ਅੰਦਰੋਂ ਵੀ ਚੰਗੇ ਤਰੀਕੇ ਨਾਲ ਇਹ ਪੱਕ ਗਏ ਆ। ਦੇਖੋ ਜੀ, ਟੋਮੈਟੋ ਕੈਚਅਪ ਦੇ ਨਾਲ, ਇਮਲੀ ਵਾਲੀ ਚਟਨੀ ਦੇ ਨਾਲ ਤੇ ਜਾਂ ਫਿਰ ਇਹ ਹਰੀ ਚਟਨੀ ਦੇ ਨਾਲ ਬਹੁਤ ਟੇਸਟੀ ਲੱਗਣਗੇ। ਬਿਨਾਂ ਚਟਨੀ ਤੋਂ ਵੀ ਚਾਹ ਦੇ ਨਾਲ ਐਵੇਂ ਇਹਨਾਂ ਨੂੰ ਸਰਵ ਕਰੋਗੇ, ਖਾਓਗੇ ਤੁਸੀਂ, ਬਹੁਤ ਟੇਸਟੀ ਲੱਗਣਗੇ। ਸੋ ਜਰੂਰ ਇਸ ਰੈਸਪੀ ਨੂੰ ਘਰ ਦੇ ਵਿੱਚ ਟਰਾਈ ਕਰਿਓ ਜੀ, ਬਾਅਦ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ।
ਇਸ ਤਰੀਕੇ ਨਾਲ ਜੀ ਝਟਪਟ ਆਪਾਂ ਗਰਮਾ ਗਰਮ ਪਕੌੜੇ ਆ ਜਿਹੜੇ ਘਰ ਦੇ ਵਿੱਚ ਤਿਆਰ ਕਰ ਲਏ ਆ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਚਾਹੁੰਦੀ ਹਾਂ ਜੀ ਇਹ ਪਕੌੜੇ ਤੁਸੀਂ ਮੇਰੇ ਤੋਂ ਵੀ ਜ਼ਿਆਦਾ ਟੇਸਟੀ ਤੇ ਵਧੀਆ ਕ੍ਰਿਸਪੀ ਘਰ ਦੇ ਵਿੱਚ ਬਣਾ ਲਓ। ਉਹਦੇ ਲਈ ਤੁਸੀਂ ਇੱਕ ਤਾਂ ਇਹਦੇ ਵਿੱਚ ਚੌਲਾਂ ਦਾ ਆਟਾ ਜ਼ਰੂਰ ਐਡ ਕਰਿਓ 2 ਚਮਚ। ਤੇ ਜਿਹੜਾ ਪਕੌੜਿਆਂ ਦਾ ਮਿਕਸਚਰ ਤਿਆਰ ਕਰੋਗੇ, ਉਹਨੂੰ ਜ਼ਿਆਦਾ ਗਿੱਲਾ ਨਾ ਰੱਖਿਓ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਦੇ ਜਾਇਓ ਤੇ ਇਸ ਤਰੀਕੇ ਦਾ ਬਣਾਇਓ। ਤੇ ਤੇਲ ਵਧੀਆ ਗਰਮ ਹੋਣਾ ਚਾਹੀਦਾ। ਪਹਿਲਾਂ ਇੱਕ ਪਕੌੜਾ ਤੇਲ ਦੇ ਵਿੱਚ ਛੱਡ ਕੇ ਦੇਖ ਲਿਓ, ਕਿਉਂਕਿ ਜੇਕਰ ਘੱਟ ਗਰਮ ਤੇਲ ਦੇ ਵਿੱਚ ਪਕੌੜਿਆਂ ਨੂੰ ਫਰਾਈ ਕਰੋਗੇ, ਇਹ ਤੇਲ ਜ਼ਿਆਦਾ ਪੀ ਜਾਣਗੇ, ਫਿਰ ਇਹ ਨਰਮ ਬਣਨਗੇ, ਕ੍ਰਿਸਪੀ ਨਹੀਂ ਬਣਨੇ। ਬਸ ਇਹਨਾਂ ਗੱਲਾਂ ਦਾ ਜੇਕਰ ਤੁਸੀਂ ਧਿਆਨ ਰੱਖੋਗੇ ਤਾਂ ਪਕੌੜੇ ਆ ਜਿਹੜੇ ਤੁਸੀਂ ਮੇਰੇ ਤੋਂ ਵੀ ਜ਼ਿਆਦਾ ਵਧੀਆ ਕ੍ਰਿਸਪੀ ਤੇ ਬਹੁਤ ਟੇਸਟੀ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਲਓਗੇ। ਤੇ ਤੁਸੀਂ ਇਹ ਪਕੌੜੇ ਘਰ ਦੇ ਵਿੱਚ ਕਦੋਂ ਬਣਾ ਰਹੇ ਹੋ, ਜਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਜੀ। ਤੁਸੀਂ ਇਹਨਾਂ ਪਕੌੜਿਆਂ ਦੀ ਰੈਸਪੀ ਨੂੰ ਜਦੋਂ ਟਰਾਈ ਕੀਤਾ, ਕਿਸ ਤਰੀਕੇ ਦੇ ਬਣੇ, ਉਹ ਵੀ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਲਾਜ਼ਮੀ ਸ਼ੇਅਰ ਕਰਿਓ।
Perfect, perfect.